ਕੰਪਲੇਂਟ ਸੀਗੀ ਜਿਹੜੇ ਘੜੂਆਂ ਤੋਂ ਅਮਰਜੀਤ ਸਿੰਘ ਵੱਲੋਂ ਸਾਨੂੰ ਕੰਪਲੇਂਟ ਪ੍ਰਾਪਤ ਹੋਈ ਸੀਗੀ ਵੀ ਹਾਂ ਵੀ ਉਹਨਾਂ ਦੇ ਨਾਲ ਕਿਸੇ ਨੇ ਠੱਗੀ ਮਾਰੀ ਹੈ 50 ਲੱਖ ਦੇ ਕਰੀਬ, ਵੀ ਉਹਨਾਂ ਨੂੰ ਜਾਅਲੀ ਡਾਕੂਮੈਂਟ ਦਿਖਾ ਕੇ, ਜਾਅਲੀ ਜਾਂ ਕਿਸੇ ਹੋਰ ਦੀ ਜਗ੍ਹਾ ਦਿਖਾ ਕੇ ਉਹਨਾਂ ਕੋਲੋਂ 50 ਲੱਖ ਦੇ ਕਰੀਬ ਠੱਗੀ ਮਾਰੀ ਉਹਨਾਂ ਨਾਲ। ਤੇ ਇਹਦੇ ਉੱਪਰ ਤੁਰੰਤ ਕਾਰਵਾਈ ਕਰਦੇ ਹੋਏ ਡੀਐਸਪੀ ਖਰੜ ਤੇ ਉਹਨਾਂ ਦੀ ਟੀਮ ਨੇ ਬੜਾ ਅੱਛਾ ਕੰਮ ਕੀਤਾ, ਜਿਹਦੇ 'ਚ ਉਹਨਾਂ ਨੇ ਹੁਣ ਤੱਕ 5 ਬੰਦੇ ਗ੍ਰਿਫਤਾਰ ਕੀਤੇ, 2 ਅੱਗੇ ਹੋਰ ਆਇਡੈਂਟੀਫਾਈ ਕੀਤੇ ਨੇ ਜਿਹੜੇ ਕਿ ਇਸ ਕੇਸ ਦੇ ਵਿੱਚ ਇਨਵੋਲਵ ਸੀਗੇ। ਇਹਦੇ ਵਿੱਚ ਬੇਸਿਕਲੀ ਸਟੋਰੀ ਇਹ ਹੈ ਵੀ ਹਾਂ ਵੀ ਇਹ ਗੈਂਗ ਸੀ। ਜਦੋਂ ਫਰਦਰ ਵੈਰੀਫਾਈ ਕੀਤਾ ਤੇ ਪਤਾ ਲੱਗਿਆ ਵੀ ਇਸ ਗੈਂਗ ਦੇ ਉੱਪਰ ਲਗਭਗ 15-16 ਦੇ ਕਰੀਬ ਪਰਚੇ ਦਰਜ ਨੇ ਪਹਿਲਾਂ ਹੀ, ਸੇਮ ਮੋਡਸ ਆਪਰੈਂਡੀ ਦੇ, ਵੀ ਹਾਂ ਵੀ ਜਾਅਲੀ ਡਾਕੂਮੈਂਟਸ ਤਿਆਰ ਕਰਨੇ, ਜਾਅਲੀ ਬੰਦੇ ਖੜ੍ਹੇ ਕਰਨੇ ਤੇ ਲੋਕਾਂ ਨੂੰ ਲਲਚਾ ਕੇ ਜ਼ਮੀਨ ਦਿਵਾਉਣ ਦੇ ਬਹਾਨੇ ਉਹਨਾਂ ਕੋਲੋਂ ਕਰੋੜਾਂ ਰੁਪਇਆ ਠੱਗਣਾ। ਇਸ ਸੰਬੰਧੀ ਇਹਦੇ 'ਤੇ ਜਦੋਂ ਕਾਰਵਾਈ ਕੀਤੀ ਗਈ, ਇਹਦੇ ਵਿੱਚੋਂ ਸਾਨੂੰ ਹੁਣ ਤੱਕ ਇਹਨਾਂ ਨੇ ਇਹਨਾਂ ਨੂੰ ਫਤਿਹਗੜ੍ਹ ਸਾਹਿਬ ਦੀ ਜ਼ਮੀਨ ਦਿਖਾਈ ਸੀ। ਬੇਸਿਕਲੀ ਇਹਨਾਂ ਨੇ ਆਪਣੇ ਜਿਹੜੇ ਅਮਰਜੀਤ ਨੂੰ ਫਤਿਹਗੜ੍ਹ ਦੀ ਜ਼ਮੀਨ ਦਿਖਾ ਕੇ, ਜਾਅਲੀ ਉੱਥੇ ਬੰਦੇ ਖੜ੍ਹੇ ਕਰਕੇ, ਆਪਣੇ ਬੰਦੇ ਪਹਿਲੋਂ ਭੇਜ ਕੇ ਉਹਨਾਂ ਨੂੰ ਵਿਸ਼ਵਾਸ ਦਵਾਇਆ ਵੀ ਇਹ ਜ਼ਮੀਨ ਉਹਨਾਂ ਦੀ ਹੈ। ਬਾਅਦ 'ਚ ਉਹਨਾਂ ਦੇ ਕੋਲ 50 ਲੱਖ ਦੇ ਕਰੀਬ ਬਿਆਨਾ ਇਹਨਾਂ ਨੇ ਹੜਪ ਕੀਤਾ ਸੀਗਾ, ਜਿਹਦੇ 'ਚੋਂ ਅਸੀਂ ਬਾਅਦ 'ਚੋਂ ਜਦੋਂ ਕਾਰਵਾਈ ਕੀਤੀ, ਇਹਦੇ 'ਚੋਂ ਅਸੀਂ ਅਵਤਾਰ ਸਿੰਘ, ਜਗਦੀਸ਼ ਕੁਮਾਰ, ਜਗਤਾਰ ਸਿੰਘ, ਭੁਪੇਸ਼ ਮਹਿਤਾ ਤੇ ਗੁਰਬਾਜ ਸਿੰਘ, ਇਹ 5 ਬੰਦੇ ਜਿਹੜੇ ਅਸੀਂ ਮੋਰਿੰਡੇ ਤੋਂ, ਘੜੂਆਂ ਤੋਂ, ਫਤਿਹਗੜ੍ਹ ਸਾਹਿਬ ਤੋਂ ਗ੍ਰਿਫਤਾਰ ਕੀਤੇ ਨੇ। ਦੋ ਬੰਦੇ ਜਿਹੜੇ ਕਿ ਮੰਗਾ ਸਿੰਘ ਤੇ ਕੁਲਵਿੰਦਰ ਸਿੰਘ ਉਰਫ ਕਾਲੀ, ਇਹ ਦੋ ਰਹਿੰਦੇ ਨੇ ਜਿਹੜੇ ਕਿ ਅਸੀਂ ਜਲਦੀ ਗ੍ਰਿਫਤਾਰ ਕਰਾਂਗੇ। ਇਹਨਾਂ ਕੋਲ ਜਿਹੜੀ ਟੋਟਲ ਰਿਕਵਰੀ ਹੈ, 50 ਲੱਖ ਦੇ ਕੋਲੋਂ ਇਹਨਾਂ ਨੇ ਠੱਗੀ ਮਾਰੀ ਸੀ, ਅਸੀਂ 32.5 ਲੱਖ ਦੇ ਕਰੀਬ ਰਿਕਵਰੀ ਕੀਤੀ ਉਹਨਾਂ ਕੋਲੋਂ, ਸਾਰੇ ਦੋਸ਼ੀਆਂ ਕੋਲੋਂ। ਤੇ ਇਹਨਾਂ ਕੋਲ 4 ਗੱਡੀਆਂ ਜਿਹੜੀ ਕਿ ਹਾਂਡਾ ਅਮੇਜ਼, ਥਾਰ ਗੱਡੀ, ਬਰੀਜ਼ਾ, ਸਕੋਡਾ ਦੀ ਫੈਬੀਆ ਗੱਡੀ, ਇਹ 4 ਗੱਡੀਆਂ ਵੀ ਨਾਲ ਬਰਾਮਦ ਹੋਈਆਂ। ਤੇ ਇਹਨਾਂ ਦੇ ਪੁਰਾਣੇ ਰਿਕਾਰਡ ਦੇਖ ਕੇ ਅਸੀਂ ਇਹਨਾਂ ਦੀ ਸਾਰੀਆਂ ਬੇਲਸ ਵੀ ਕੈਂਸਲ ਕਰਾ ਰਹੇ ਹਾਂ ਤੇ ਇਹਨਾਂ ਦੇ ਹੋਰ ਜੋ ਸਖਤ ਤੋਂ ਸਖਤ ਜਿਹੜੀ ਇਹਨਾਂ ਦੀ ਪ੍ਰਾਪਰਟੀ ਬਣਾਈ ਹੈ ਇਹਨਾਂ ਨੇ, ਜਿਹੜੀ 2 ਨੰਬਰ 'ਚ ਜਾਂ ਲੋਕਾਂ ਦੀ ਠੱਗੀ ਨਾਲ ਪੈਸੇ ਦੇ ਹਿਸਾਬ ਨਾਲ ਇਹਨਾਂ ਨੇ ਪ੍ਰਾਪਰਟੀ ਬਣਾਈ ਹੈ, ਉਹ ਵੀ ਅਟੈਚ ਕਰਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਸਾਹਮਣੇ ਆਇਆ ਕਿ ਇਹਨਾਂ ਦੀ ਮੋਡਸ ਆਪਰੈਂਡੀ ਕੀ ਸੀ?
ਇਹਦੇ ਵਿੱਚ ਚਾਰਾਂ
ਜਿੱਦਾਂ ਤੁਸੀਂ ਕਿਹਾ ਕਿ ਜਾਲੀ ਆਧਾਰ ਕਾਰਡ ਜਾਂ ਇਹ ਕਰਦੇ ਕਿਸੇ ਕਿਸ ਤਰ੍ਹਾਂ ਦੀ ਇਹਨਾਂ ਦੀ ਮੋਡਸ ਆਪਰੈਂਡੀ?
ਬੇਸਿਕਲੀ ਇਹਨਾਂ ਦਾ ਇਹ ਮੋਡਸ ਆਪਰੈਂਡੀ ਸੀਗੀ, ਇਹ ਜਿਹੜੇ ਬੰਦੇ ਨੂੰ, ਜਿਸ ਬੰਦੇ ਕੋਈ ਜ਼ਰੂਰਤਮੰਦ, ਜਿਹਨੇ ਬੰਦੇ ਨੇ ਜ਼ਮੀਨ ਵੇਚੀ ਹੈ, ਪਹਿਲਾਂ ਤਾਂ ਇਹ ਦੇਖਦੇ ਸੀ ਵੀ ਕਿਸ ਬੰਦੇ ਕੋਲ ਪੈਸੇ ਹੈਗੇ ਨੇ। ਫਿਰ ਜਿਸ ਬੰਦੇ ਕੋਲ ਜਿਹੜਾ ਬੰਦਾ ਜ਼ਮੀਨ ਦਾ, ਕਿਸੇ ਦੀ ਜ਼ਮੀਨ ਤੇ ਜਾਅਲੀ ਡਾਕੂਮੈਂਟ ਤਿਆਰ ਕਰਕੇ ਜਿਹੜਾ ਮਾਲਕ ਸੀਗਾ ਉਹਦੀ ਆਇਡੈਂਟੀਟੀ ਇੰਪਰਸੋਨੇਟ ਕਰਕੇ, ਉਹਦੇ ਜਾਅਲੀ ਆਈਡੀਜ਼ ਬਣਾ ਕੇ ਉਹ ਬੰਦੇ ਨੂੰ ਦੱਸਦੇ ਸੀ ਕਿ ਅਸੀਂ ਉਹਦੇ ਮਾਲਕ ਹਾਂ। ਜਦੋਂ ਬੰਦਾ ਉੱਥੇ ਦੇਖਣ ਜਾਂਦਾ ਸੀਗਾ, ਉੱਥੇ ਨਾਲ ਦੇ ਖੇਤਾਂ 'ਚ ਹੀ ਆਪਣੇ ਬੰਦੇ ਖੜ੍ਹੇ ਕਰ ਦਿੰਦੇ ਸੀ ਵੀ ਹਾਂ ਜੀ, ਇਹ ਜ਼ਮੀਨ ਇਸੇ ਬੰਦੇ ਦੀ ਹੈ ਜਿਹੜਾ ਮਾਲਕ ਸੀਗਾ। ਉਹ ਬੰਦੇ ਨੂੰ ਵਿਸ਼ਵਾਸ ਦਵਾ ਕੇ ਉਹਦੇ ਕੋਲੋਂ ਬਿਆਨਾ ਕਰਾ ਲੈਂਦੇ ਸੀਗੇ, ਬਿਆਨਾ ਕਰਾ ਕੇ ਬਾਅਦ 'ਚ ਉਹਦੇ ਕੋਲ ਪੈਸੇ ਹੜਪ ਕਰ ਲੈਂਦੇ ਸੀਗੇ।
ਇਹਦੇ 'ਚ ਸਰ ਕੋਈ ਗਵਰਨਮੈਂਟ ਦੇ ਕੋਈ ਅਫੀਸ਼ੀਅਲ ਵੀ ਕੋਈ ਇਨਵੋਲਵਮੈਂਟ ਆਈ ਹੈ ਜੀ?
ਨਹੀਂ, ਹਾਲੇ ਤੱਕ ਦੇਖੋ ਜੀ, ਇਹ ਜਾਅਲੀ ਡਾਕੂਮੈਂਟ ਤੇ ਆਪ ਤਿਆਰ ਕਰਦੇ ਸੀਗੇ ਤੇ ਜਿਹੜਾ ਬੰਦੇ ਨੂੰ ਲਾਲਚ ਦਿੰਦੇ ਸੀ। ਹਾਲੇ ਤੱਕ ਇਹਦੇ 'ਚ ਕੋਈ ਇਹ ਡਾਕੂਮੈਂਟ ਨਹੀਂ ਹੈਗਾ ਵੀ ਜਿਹੜਾ ਗਵਰਨਮੈਂਟ ਦਾ ਡਾਕੂਮੈਂਟ ਜਾਅਲੀ ਬਣਿਆ ਹੋਵੇ। ਜਾਅਲੀ ਡਾਕੂਮੈਂਟਸ ਬਸ ਜਿਵੇਂ ਕਾਪੀ ਕਰਕੇ ਕਲਰਡ ਕਾਪੀਜ਼ ਬਣਾ ਕੇ ਹਾਲੇ ਉਹ ਨੇ, ਠੀਕ ਹੈ।
Sir recover
ਨਹੀਂ, ਜੇ registry ਕਰਾਉਂਦੇ ਸੀਗੇ ਜੀ, ਉਦੋਂ ਗੱਲ ਕਰਦੇ ਕੋਈ ਰਜਿਸਟਰੀ ਦਾ ਬਿਆਨ ਜਾਂ ਸਿਰਫ ਬਿਆਨ ਤੇ?
ਨਹੀਂ, ਰਜਿਸਟਰੀ ਇਹ ਨਹੀਂ ਹੋਈ, ਇਹ ਬਿਆਨਾ ਬੇਸਿਕਲੀ ਬਿਆਨਾ ਲੈ ਕੇ ਹੀ ਭੱਜ ਜਾਂਦੇ ਸੀਗੇ।
ਸਰ, ਇਹਦੇ 'ਚ ਜਿਹੜੇ ਵੀ ਅਕਿਊਜ਼ ਫੜੇ ਗਏ ਨੇ, ਇਹਨਾਂ ਦਾ ਪ੍ਰੋਫਾਈਲ ਕੀ ਹੈ? ਮੋਸਟਲੀ ਜਿਹੜਾ ਰੋਪੜ ਦਾ ਫਤਿਹਗੜ੍ਹ ਸਾਹਿਬ ਦਾ, ਇਹਨਾਂ ਦੇ ਪ੍ਰੋਫਾਈਲ ਕੀ ਹੈ ਔਰ ਕਿੱਥੇ ਕਿੱਥੇ ਇਹਨਾਂ ਨੇ ਠੱਗੀ ਕੀਤੀ ਹੈ ਖਰੜ ਦੇ ਨਾਲ ਨਾਲ?
ਠੱਗੀਆਂ ਦੇਖੋ ਜੀ, ਅਸੀਂ ਤੁਹਾਨੂੰ ਜਿਹੜੇ ਪਿੱਛੇ 13 ਤੋਂ 14 FIR ਦਾ ਵੇਰਵਾ ਨਾਲ ਦਿੱਤਾ ਹੋਇਆ ਵੀ ਹਾਂ ਵੀ ਜਿਹੜੀਆਂ ਇਹਦੇ ਚੋਂ ਇਹਨਾਂ ਦੇ 302 ਮਰਡਰ ਦੀਆਂ ਵੀ ਹੈਗੀਆਂ, ਠੱਗੀ ਦੀਆਂ ਮੋਸਟਲੀ ਜ਼ਿਆਦਾ ਹੈਗੀਆਂ। ਇਹਨਾਂ ਦਾ ਮੇਨ ਜਿਹੜਾ ਏਰੀਆ ਹੈਗਾ ਪੈਨ ਪੰਜਾਬ ਦੇ ਵਿੱਚ ਮੋਸਟਲੀ ਜਿਹੜਾ ਇਹਨਾਂ ਦੀਆਂ FIRs ਕੰਸਨਟਰੇਟਡ ਨੇ, ਉਹ ਮੁਹਾਲੀ, ਰੋਪੜ ਤੇ ਫਤਿਹਗੜ੍ਹ ਸਾਹਿਬ ਦੇ ਵਿੱਚ ਹੈਗੀਆਂ।
ਮਾਸਟਰਮਾਈਂਡ ਕੌਣ ਹੈ ਸਰ ਇਹਦਾ?
ਮਾਸਟਰਮਾਈਂਡ ਇੱਕ ਇਹਨਾਂ ਦਾ ਸੀਗਾ ਜੀ ਜਿਹੜਾ ਆਪਣਾ ਜਗਦੀਸ਼ ਕੁਮਾਰ ਸੀਗਾ, ਜਿਹੜਾ 2 ਨੰਬਰ 2 ਤੇ ਹੈ, ਤੇ ਇੱਕ ਕੁਲਵਿੰਦਰ ਸਿੰਘ ਕਾਲੀ। ਜਗਦੀਸ਼ ਗ੍ਰਿਫਤਾਰ ਹੋ ਚੁੱਕਾ ਹੈ ਤੇ ਆਪਣਾ ਕੁਲਵਿੰਦਰ ਸਿੰਘ ਕਾਲੀ ਦੇ ਉੱਪਰ ਰੇਡਸ ਜਾਰੀ ਨੇ ਤੇ ਇਹਨੂੰ ਜਲਦੀ ਗ੍ਰਿਫਤਾਰ ਕੀਤਾ ਜਾਊਗਾ।
ਸਰ, ਕਿੰਨੇ ਮਾਮਲੇ ਸੌਰਟ ਆਊਟ ਹੋਏ ਆ ਇਹਨਾਂ ਦੀ ਗ੍ਰਿਫਤਾਰੀ ਤੋਂ ਜੀ?
ਉਹ ਹਲੇ ਇਨਵੈਸਟੀਗੇਸ਼ਨ ਕਰ ਰਹੇ ਆ, ਹਲੇ ਸਾਡੇ ਰਿਮਾਂਡ ਤੇ ਹੈ ਸਾਡੇ ਕੋਲ, ਤੇ ਜਿਵੇਂ ਫਰਦਰ ਸਾਡੇ ਕੋਲ ਅਪਡੇਟ ਆਊਗੀ ਤੁਹਾਨੂੰ ਦਿਆਂਗੇ।
ਸਰ, ਖਰੜ 'ਚ ਕਿੰਨੀ ਠੱਗੀਆਂ ਕੀਤੀ ਸੀ ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਸਾਹਮਣੇ ਕੁਝ ਆਇਆ?
ਸਾਡੇ ਕੋਲ ਹਲੇ ਡੇਲੀ, ਜਿਵੇਂ ਹੁਣ ਅਸੀਂ ਇਹ ਆਪਣਾ ਇਹਨੂੰ ਅਸੀਂ ਪਬਲਿਸਾਈਜ਼ ਕਰ ਰਹੇ ਹਾਂ, ਇਸ ਚੀਜ਼ ਨੂੰ ਦੱਸ ਰਹੇ ਹਾਂ, ਤੇ ਸਾਡੇ ਕੋਲ ਡੇਲੀ ਨਵੇਂ ਬੰਦੇ ਆ ਰਹੇ ਨੇ। ਹਾਲੇ ਤੱਕ ਸਾਡੇ ਕੋਲ ਦੱਸਿਆ ਵੀ ਹਾਂ ਪੁਰਾਣੀਆਂ FIRs ਤੇ ਹੋਰ ਪੰਜ ਚਾਰ ਕੰਪਲੇਨੈਂਟਸ ਆਏ ਨੇ, ਪਰ ਇੱਕ ਵਾਰੀ ਜੋ ਪ੍ਰੋਪਰ ਸਾਡੇ ਕੋਲ ਐਂਡ ਤੱਕ ਜੋ ਆਊਗਾ ਤੁਹਾਨੂੰ ਅਸੀਂ ਅਪਡੇਟ ਕਰ ਦਾਂਗੇ।
ਸਰ, ਇਹਦੇ ਚ
ਲੋਕ
ਸਰ, ਸਕੈਮ ਐਕਸਪੋਜ਼ ਕਿਸ ਤਰ੍ਹਾਂ ਕੀਤਾ ਤੁਸੀਂ?
13 14 ਜਿਹੜੀਆਂ
ਸਰ, ਕਿਸ ਤਰ੍ਹਾਂ ਮਤਲਬ ਤੁਹਾਨੂੰ ਪਤਾ ਲੱਗਿਆ ਕਿ this is a scam going on?
Scam ਸਾਨੂੰ ਬੇਸਿਕਲੀ ਕੰਪਲੇਂਟ ਹੀ ਆਈ ਸੀ ਇੱਕ ਬੰਦੇ ਦੇ, ਉਹ ਕੰਪਲੇਂਟ ਦੇ ਉੱਪਰ ਸਾਡਾ ਪ੍ਰੌਮਪਟ ਐਕਸ਼ਨ ਕਰਦੇ ਹੋਏ DSP Kharar ਨੇ ਇਹਨਾਂ ਨੂੰ ਸਾਰਿਆਂ ਨੂੰ ਜਦੋਂ ਕੈਚ ਕੀਤਾ ਤਾਂ ਉਸ ਤੋਂ ਬਾਅਦ ਇੰਟਰੋਗੇਸ਼ਨ ਦੇ ਵਿੱਚ ਇਹ ਗੱਲਾਂ ਸਾਡੇ ਕੋਲ ਰਿਵੀਲ ਹੋਈਆਂ।
ਸਰ, ਲੋਕਾਂ ਨੂੰ ਅਵੇਅਰ ਕਿਸ ਤਰ੍ਹਾਂ ਕਰ ਰਹੇ ਹੋ ਕਿ ਕਿਸ ਤਰ੍ਹਾਂ ਬਚਿਆ ਜਾਏ, ਕਿਸ ਤਰ੍ਹਾਂ ਵੈਰੀਫਿਕੇਸ਼ਨ ਜਿਹੜੀ ਹੈ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਬੜਾ ਹੈਰਾਨ ਕਰ ਦੇਣ ਵਾਲਾ ਹੈ। ਜਿਹੜੇ ਵੀ ਲੋਕ ਆਪਣਾ ਘਰ ਲੈਣਾ ਚਾਹੁੰਦੇ ਹੈ, ਬੜਾ ਇਮਾਨਦਾਰੀ ਦਾ ਪੈਸਾ ਹੁੰਦਾ ਹੈ।
ਦੇਖੋ, ਮੁਹਾਲੀ ਦੇ ਵਿੱਚ ਜਾਂ ਲਾਗੇ ਤਾਗੇ ਦੇ ਏਰੀਆ 'ਚ ਬੜਾ ਇੱਕ ਪ੍ਰੈਵਲੈਂਟ ਹੈਗਾ ਵੀ ਹਾਂ ਵੀ ਜ਼ਮੀਨ ਦੇ ਰੇਟਸ ਬਹੁਤ ਜਲਦੀ ਵਧ ਰਹੇ ਨੇ, ਹਰ ਬੰਦਾ ਜਲਦੀ ਤੋਂ ਜਲਦੀ ਅਮੀਰ ਹੋਣ ਦੀ ਕੋਸ਼ਿਸ਼ ਕਰ ਰਿਹਾ ਹੈ। ਸੋ ਸਾਡੀ ਇੱਕੋ ਬੇਨਤੀ ਹੈ ਵੀ ਹਾਂ ਵੀ ਠੀਕ ਹੈ, ਜੇ ਤੁਸੀਂ ਇਨਵੈਸਟ ਵੀ ਕਰਨਾ, ਕੁਛ ਵੀ ਕਰ ਰਹੇ ਹੋ, ਉਹਨੂੰ ਪ੍ਰੋਪਰ ਵੈਰੀਫਾਈ ਕਰੋ, ਸਬਰ ਦੇ ਨਾਲ ਉਸ ਚੀਜ਼ ਨੂੰ ਕਰੋ, ਬੰਦੇ ਵੈਰੀਫਾਈ ਕਰੋ, ਡਾਕੂਮੈਂਟਸ ਵੈਰੀਫਾਈ ਕਰੋ ਤੇ ਉਸ ਲਾਗੇ ਤਾਗੇ ਉਸ ਏਰੀਆ ਦੀ ਪੁੱਛਗਿੱਛ ਕਰੋ। ਕਿਸੇ ਵੀ ਚੀਜ਼ ਕਾਹਲੀ ਨਾ ਕਰੋ, ਠੀਕ ਹੈ, ਕਿਉਂਕਿ ਇਹ 'ਚ ਜਲਦੀ ਜਲਦੀ ਦੇ ਵਿੱਚ ਜੋ ਇਹ ਕਰਦਾ ਹੈ ਉਹ ਹਮੇਸ਼ਾ ਗਲਤ ਹੀ ਹੁੰਦਾ ਹੈ। Thank
Manpreet ਜੀ, ਇਹਦੇ ਚ 50 ਲੱਖ ਦੀ ਤੇ ਇੱਕ ਠੱਗੀ ਸਾਹਮਣੇ ਆਈ ਹੈ, ਕਿੰਨੇ ਕੁ ਕਰੋੜਾਂ ਦਾ ਘਪਲਾ ਹੋ ਸਕਦਾ, ਕਿੰਨੇ ਕੁ ਲੋਕਾਂ ਨੂੰ ਇਹਨਾਂ ਨੇ ਆਪਣੀ ਠੱਗੀ ਦਾ ਸ਼ਿਕਾਰ ਬਣਾਇਆ ਹੋ ਸਕਦਾ?
ਦੇਖੋ ਜੀ, ਇਹ 'ਚ ਕਾਫੀ ਕਾਫੀ ਜਗ੍ਹਾ ਤੇ ਇਹਨਾਂ ਨੇ ਠੱਗੀਆਂ ਕੀਤੀਆਂ, ਜਿਵੇਂ ਕਿ ਕਿਸੇ ਨਾਲ ਜੇ 10 ਕਰੋੜ ਦੀ ਜ਼ਮੀਨ ਦਾ ਬਿਆਨ, 10 ਕਰੋੜ ਦੀ ਜ਼ਮੀਨ ਵੇਚਣੀ ਹੈ ਤਾਂ ਉਹ ਤੋਂ 1.5 ਕਰੋੜ, 2 ਕਰੋੜ ਬਿਆਨਾ, ਇਸ ਹਿਸਾਬ ਦੇ ਨਾਲ ਇਹਨਾਂ ਦੇ ਕੋਲ ਕਾਫੀ ਹਾਈ ਅਮਾਉਂਟ ਦੇ ਵਿੱਚ ਕਰੋੜਾਂ ਦੇ ਵਿੱਚ ਠੱਗੀਆਂ ਇਹਨਾਂ ਦੀਆਂ।
ਸਰ, ਸਿਰਫ ਐਗਰੀਕਲਚਰ ਲੈਂਡ ਦਾ ਹੀ ਕਰਦੇ ਸੀਗੇ ਕਿ ਕੋਈ ਫਲੈਟ ਜਾਂ ਰੈਜ਼ੀਡੈਂਸ਼ੀਅਲ ਕੋਠੀਆਂ ਦਾ ਵੀ ਕਰਦੇ ਸੀਗੇ?
ਸਾਡੇ ਕੋਲ ਸਾਹਮਣੇ ਹਾਲੇ ਤੱਕ ਜਿਹੜਾ ਐਗਰੀਕਲਚਰ ਲੈਂਡ ਦਾ ਆਇਆ, ਪੁਰਾਣੀਆਂ ਕੋਠੀਆਂ ਦਾ ਵੀ ਹੈਗਾ ਇਹਨਾਂ ਦਾ, ਤੇ ਬਾਕੀ ਅਸੀਂ ਜਿਹੜੀਆਂ FIRs ਪੜ੍ਹ ਕੇ ਜੋ ਸਾਰਾ ਪੁਰਾਣਾ ਰਿਕਾਰਡ ਕਰਕੇ ਤੁਹਾਨੂੰ ਦੁਬਾਰਾ ਅਪਡੇਟ ਕਰ ਦਾਂਗੇ।
ਸਰ, ਇਹਨਾਂ ਦੇ ਕੋਈ ਐਸੋਸੀਏਟਸ ਛੱਡੇ ਹੋਏ ਨੇ ਜੋ ਕਿ ਸਾਰਾ ਕਨਫਰਮ ਕਰਦੇ ਸੀਗੇ ਇਹਦੀ ਜ਼ਮੀਨ ਵੇਚਣ ਵਾਲੀ ਹੈ, ਇਹ ਮਾਲਿਕ ਹੈ? ਇਹਨਾਂ ਨੇ ਕੋਈ ਐਸੋਸੀਏਟਸ ਰੱਖੇ ਸੀ, ਜਿੱਦਾਂ ਤੁਸੀਂ ਵੀ ਕਿਹਾ ਕਿ ਆਪਣੇ ਬੰਦੇ ਉੱਤੇ ਛੱਡ ਦਿੰਦੇ ਸੀਗੇ?
ਇਨੀਸ਼ੀਅਲੀ ਸਾਡੇ ਕੋਲ ਦੋ ਬੰਦਿਆਂ ਦੀ ਆਈ ਸੀ ਨਾ ਵੀ ਹਾਂ ਵੀ ਇਹ ਬੰਦੇ ਸਾਡੇ ਕੋਲ ਆਏ ਨੇ, ਇਹਨਾਂ ਨੇ ਸਾਨੂੰ ਜ਼ਮੀਨ ਦਿਖਾਈ ਹੈ ਤਾਂ ਇਹਨਾਂ ਨੇ ਸਾਡੇ ਕੋਲ ਪੈਸੇ ਲਏ ਨੇ। ਹੌਲੀ ਹੌਲੀ ਜਦੋਂ ਅਸੀਂ ਇਨਵੈਸਟੀਗੇਸ਼ਨ ਕੀਤੀ ਹੈ ਤੇ ਜਿਵੇਂ ਦੂਜੇ ਜਗਤਾਰ ਸਿੰਘ ਆ ਗਿਆ, ਭੁਪੇਸ਼ ਆ ਗਿਆ, ਇਹ ਸਾਰੇ ਐਸੋਸੀਏਟਸ ਹੀ ਨੇ ਜਿਨ੍ਹਾਂ ਨੇ ਜਾਅਲੀ ਡਾਕੂਮੈਂਟ ਤਿਆਰ ਕੀਤੇ, ਜਿਨ੍ਹਾਂ ਨੇ ਇਨਫੋਰਮੇਸ਼ਨ ਕੱਢੀ ਹੈ ਵੀ ਕਿਸੇ ਨੇ ਰੇਕੀ ਕੀਤੀ ਹੈ ਵੀ ਹਾਂ ਵੀ ਇਹ ਬੰਦੇ ਕੋਲ ਪੈਸੇ ਹੈਗੇ ਨਹੀਂ ਹੈ। ਇਹ ਸਾਰੇ ਐਸੋਸੀਏਟਸ ਵਿੱਚ ਨਾਲ ਹੀ ਨੇ ਇਹਨਾਂ ਦੇ।
ਸਰ, ਕੋਈ NRIs ਦੀ ਹੈ, ਉਹਨਾਂ ਦੀ ਵੀ ਜ਼ਮੀਨ ਵਿੱਚ ਇਨਵੋਲਵ ਕਰਦੇ ਸੀਗੇ?
ਇਹ ਹਾਲੇ ਅਸੀਂ ਦੇਖ ਰਹੇ ਹਾਂ, ਟਿਲ ਨਾਓ ਸਾਡੇ ਕੋਲ ਹਲੇ ਇਹੋ ਜਿਹੀ ਕੋਈ ਗੱਲ ਨਹੀਂ ਆਈ।
और भी इसकी गिरफ्तारियां हो सकती हैं?
Thank you. ਹਾਂਜੀ।